ਵਾਲੇ ਹੋ। ਜਦੋਂ ਅਸੀਂ ਬੱਚਿਆਂ ਨੂੰ ਧਰਮ ਦੀ ਗੁੜ੍ਹਤੀ ਦਿਆਂਗੇ ਤਾਂ ਹੀ ਬੱਚੇ ਧਰਮੀ ਹੋਣਗੇ ਨਾ। ਮੋਬਾਈਲ ਦੇ ਉੱਤੇ, ਟੀਵੀ ਦੇ ਉੱਤੇ ਨਾ ਅਸੀਂ ਬੱਚਿਆਂ ਨੂੰ ਕਦੇ ਧਰਮ ਦੀ ਗੁੜ੍ਹਤੀ ਦਿੱਤੀ ਤੇ ਬੱਚੇ ਧਰਮ ਦੀ ਆਸ ਕਿੱਥੋਂ ਕਰਾਂਗੇ ਜੀ? ਇਹ 'ਚ ਗਲਤੀ ਬੱਚਿਆਂ ਦੀ ਨਹੀਂ, ਗਲਤੀਆਂ ਸਾਡੀਆਂ ਨੇ। ਰਹੋ ਵਿਚਾਰ। ਹੁਣ ਜਦੋਂ ਸਤਿਗੁਰੂ ਪਾਤਸ਼ਾਹ ਇੱਧਰ ਚਮਕੌਰ ਨੂੰ ਰਸਤੇ 'ਚ ਕਈ ਹਮਲੇ ਹੋਏ ਨੇ, ਬੜਾ ਲੰਮਾ ਇਹ ਇਤਿਹਾਸ ਹੈ ਜੀ, ਇਹ ਬਹੁਤ ਲੰਮਾ ਇਤਿਹਾਸ ਹੈ। ਜੇ ਕਰੀਏ ਤੇ ਘੱਟੋ ਘੱਟ 10-15 ਦਿਨ ਚਾਹੀਦੇ ਨੇ ਜੀ ਇਹਦੇ ਇੱਕ ਇੱਕ ਪੜਾਅ ਦੇ ਵੀ ਸਤਿਗੁਰੂ ਕਿੱਥੇ ਰੁਕੇ, ਕਿੰਨੇ ਕਿੰਨੇ ਸਾਂਭਿਆ। ਹੁਣ ਦੇਖੋ ਇੱਧਰ ਜਿਹੜੀਆਂ ਗੁਰੂ ਪਤਨੀਆਂ ਨੇ ਉਹ ਤਾਂ ਭਾਈ ਜਵਾਹਰ ਸਿੰਘ ਦੀ ਹਵੇਲੀ ਜਿਹੜੀ ਹੈ ਇਹ ਦਿੱਲੀ, ਉੱਥੇ ਜਾ ਕੇ ਰਹੇ ਨੇ, ਉਹ ਭਾਈ ਮਨੀ ਸਿੰਘ ਦੀ ਅਗਵਾਈ 'ਚ ਦਿੱਲੀ ਚੱਲ ਪਏ। ਪਰ ਦੂਜੇ ਪਾਸੇ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਦਾ ਪੈਂਡਾ ਵੀ ਚੱਲਦਾ ਜੀ। ਜਦੋਂ ਇਹ ਬੱਚੇ ਅੱਗੇ ਗਏ, ਹੁਣ ਦੇਖੋ ਵੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਉਮਰ ਕਿੰਨੀ ਕੁ ਹੈ ਜੀ? ਜਿਨ੍ਹਾਂ ਬੱਚਿਆਂ ਨੇ ਕਦੇ ਇਹ ਸਿੰਘਾਂ ਦੇ ਮੋਢਿਆਂ ਤੇ ਉਹਨਾਂ ਨੇ ਗੋਦੀਆਂ ਲਈਆਂ ਹੋਣ ਜੀ, ਜਿਹੜੇ ਬੱਚੇ ਸੁੱਖ ਵਿੱਚ ਪਲੇ ਹੋਣ ਜੀ। ਮੈਂ ਕਹਿੰਦਾ ਬਾਬਾ ਫਤਿਹ ਸਿੰਘ ਇਹ ਜਿਨ੍ਹਾਂ ਦੀ ਉਮਰ ਬੜੀ 5 ਕੁ ਸਾਲ 6 ਸਾਲ ਦੀ ਉਮਰ ਲਿਖੀ ਹੈ, ਕਿਸੇ ਨੇ ਕੁਝ ਕਿਸੇ ਨੇ ਕੁਝ ਲਿਖੀ। ਦਾਦੀ ਤੋਂ ਕਦੇ ਵੱਖ ਨਹੀਂ ਸੀ। ਸਿੱਖਾਂ ਕੋਲੋਂ ਪਿਆਰ ਮਿਲਿਆ ਜੀ, ਖਿਡਾਵੇ ਮਿਲੇ ਉਹਨਾਂ ਨੂੰ। ਤੇ ਮੈਂ ਕਹਿੰਦਾ ਉਹਨਾਂ ਦੇ ਤਸੀਹੇ ਤਾਂ ਉਦੋਂ ਹੀ ਸ਼ੁਰੂ ਹੋ ਗਏ ਵੀ ਜਦੋਂ ਭਰਵੀਂ ਠੰਡ ਦੇ ਵਿੱਚ, ਤੁਸੀਂ ਵੇਖੋ ਮੈਂ ਕੱਲ੍ਹ ਬੇਨਤੀ ਕੀਤੀ ਬੱਚੇ ਲੈ ਕੇ ਆਇਓ, ਸਾਡੇ ਬੱਚੇ ਅਸੀਂ ਘਰ ਰੱਖੇ ਨੇ ਵੀ ਸਾਡੇ ਬੱਚਿਆਂ ਨੂੰ ਕਿਤੇ ਠੰਡ ਨਾ ਲੱਗ ਜੇ। ਤੇ ਕਦੇ ਸੋਚਿਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ 6 ਤੇ 7 ਪੋਹ ਦੀ ਰਾਤ ਹੈ ਜੀ, ਜਦੋਂ ਅਨੰਦਪੁਰ ਸਾਹਿਬ ਤੋਂ ਨਿਕਲੇ ਨੇ ਉਹ ਸਾਰੇ ਸਾਧਨ ਮੁੱਕ ਗਏ, ਖਤਮ ਹੋ ਗਏ। ਤੇ ਬੱਚੇ ਜਿਹੜੇ ਨੇ ਉਹਨਾਂ ਦੇ ਤਸੀਹੇ ਤਾਂ ਉਦੋਂ ਹੀ ਸ਼ੁਰੂ ਹੋ ਗਏ ਜੀ ਜਦੋਂ ਭਰਵੀਂ ਠੰਡ ਦੇ ਵਿੱਚ ਨਾ ਕੋਈ ਗਰਮ ਕੱਪੜਾ ਏ, ਨਾ ਕੋਈ ਸਾਧਨ ਹੈ ਕਿ ਜਿੱਥੇ ਮਾਂ ਦਾਦੀ ਜਿਹੜੀ ਹੈ ਉਹ ਆਪਣੇ ਪੋਤਰਿਆਂ ਨੂੰ ਲੁਕਾ ਸਕੇ। ਜਦੋਂ ਇਹ ਆਪਣਾ ਸਰਸਾ ਪਾਰ ਕੀਤੀ ਹੈ ਨਾ ਜੀ, ਤੇ ਜਦੋਂ ਉਹ ਕੁੰਮਾ ਮਾਸ਼ਕੀ ਜਿਹੜਾ ਹੈ ਜਿਹਨੂੰ ਉਹਨੇ ਦੇਖਿਆ ਵੀ ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਤਿਕਾਰਯੋਗ ਮਾਤਾ ਜੀ ਨੇ, ਉਹਦੇ ਘਰ 'ਚ ਕਿੰਨੀ ਗਰੀਬੀ ਸੀ ਜੀ, ਘਰ 'ਚ ਖਾਣ ਵਾਸਤੇ ਰੋਟੀ ਨਹੀਂ ਸੀ। ਉਹ ਭੱਜ ਕੇ ਲక్ష్ਮੀ ਬਾਹਮਣੀ ਕੋਲ ਗਿਆ, ਜਿਹੜੀ ਵਿਧਵਾ ਇੱਕ ਹਿੰਦੂ ਸਮਾਜ ਨਾਲ ਜਿਹੜੀ ਬ੍ਰਾਹਮਣੀ ਹੈ। ਉਹ ਕਹਿਣ ਲੱਗਾ ਮੈਂ ਅੱਜ ਅਨੰਦਪੁਰ ਵਾਲੇ ਗੁਰੂ ਦੇ ਬੱਚੇ ਤੇ ਉਹਨਾਂ ਦੀ ਮਾਂ ਆਈ ਹੈ, ਦੁਨੀਆ ਵੈਰੀ ਹੈ ਉਹਨਾਂ ਦੀ, ਬੱਚਿਆਂ ਨੂੰ ਭੁੱਖ ਲੱਗੀ ਹੈ। ਮੈਂ ਕਹਿੰਦਾ ਵੀ ਇਦਾਂ ਦੇ ਲੋਕ ਵੀ ਹੈਗੇ ਆ ਨਾ ਜਿਨ੍ਹਾਂ ਨੇ ਧਰਮ ਨੂੰ ਸਾਂਭਿਆ ਸੀ, ਭਾਵੇਂ ਘਰ 'ਚ ਗਰੀਬੀ ਸੀ, ਪਤਾ ਸੀ ਵੀ ਸਰਕਾਰ ਨੂੰ ਪਤਾ ਦੇ ਦਿਓ ਵੀ ਲੱਖਾਂ ਰੁਪਏ ਮਿਲ ਜਾਣਗੇ। ਅੱਜ ਸਾਡੇ ਸਮਾਜ 'ਚ ਹੀ ਬੈਠੇ ਨੇ ਵੀ ਇਹ ਸਾਡੇ ਬੱਚੇ ਪੜ੍ਹ ਜਾਣ ਜੀ, ਲਾਲਚ ਕਾਰਨ ਇਹ ਕੁਝ ਸਾਡੇ ਆਪਣੇ ਬੰਦੇ ਨੇ ਜੀ ਜਿਹੜੇ ਆਪਣਾ ਧਰਮ ਦੀਨ ਵੇਚਦੇ ਪਏ ਨੇ।
ਉਹ ਪ੍ਰਸ਼ਾਦਾ ਲੈ ਕੇ ਆਏ ਜੀ। ਬੱਚਿਆਂ ਨੂੰ ਉਹਨੇ ਪ੍ਰਸ਼ਾਦਾ ਛਕਾਇਆ, ਬੱਚਿਆਂ ਨੇ ਬਸ ਉਸ ਲక్ష్ਮੀ ਬਾਹਮਣੀ ਕੋਲੋਂ ਪ੍ਰਸ਼ਾਦਾ ਛਕਿਆ। ਤੁਸੀਂ ਆਪ ਵਿਚਾਰ ਕਰਿਓ ਵੀ 7 ਪੋਹ ਦੀ ਰਾਤ ਜਿਹੜੀ ਹੈ ਇਹ ਉਸ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਗੁਜ਼ਾਰੀ ਹੈ। ਉਸ ਤੋਂ ਬਾਅਦ ਬੱਚਿਆਂ ਨੂੰ ਸੁੱਖ ਨਹੀਂ ਮਿਲਿਆ ਜੀ। ਜਦੋਂ ਦਿਨ ਚੜ੍ਹਿਆ, 8 ਪੋਹ ਦਾ ਦਿਨ ਚੜ੍ਹਿਆ ਜੀ, ਤੇ ਧੰਨ ਮਾਤਾ ਗੁਜਰੀ ਜੀ ਜਿਹੜੇ ਨੇ, ਉਹ ਲక్ష్ਮੀ ਬਾਹਮਣੀ ਸਵੇਰੇ ਸਵੇਰੇ ਆਈ। ਇਹ ਗੰਗੂ ਨੂੰ ਪਤਾ ਨਹੀਂ ਖਬਰ ਕਿੱਥੋਂ ਮਿਲੀ ਹੈ, ਇਹ ਚੱਲ ਕੇ ਆਇਆ ਜੀ। ਕਿਉਂਕਿ ਇਹ ਗੰਗੂ ਜਿਹੜਾ ਨਾ, ਇਹ ਪਤਾ ਕੌਣ ਹੈ, ਇਹਦਾ ਪਰਿਵਾਰ ਕਿੱਥੇ ਜੁੜਦਾ ਜਾ ਕੇ ਤੁਸੀਂ ਦੇਖੋ। ਇੱਕ ਪਾਸੇ ਬਾਬਰ ਕੇ ਨੇ, ਇੱਕ ਪਾਸੇ ਬਾਬੇ ਕੇ ਨੇ ਜੀ। ਇਹ ਉਹ ਲੋਕ ਨੇ ਜਿਨ੍ਹਾਂ ਕਦੇ ਗੁਰੂ ਅਰਜਨ ਦੇਵ ਨੂੰ ਸ਼ਹੀਦ ਕਰਾਇਆ ਸੀ। ਉਹ ਜਿਹੜਾ ਅੱਗੇ ਜਾ ਕੇ ਮਿਲਣਾ, ਇਹ ਸਾਰੀ ਬੰਸਾਵਲੀ ਇੱਕ ਹੈ। ਕੋਟਲਾ ਨਿਹੰਗ ਖਾਂ, ਰਾਏ ਕੱਲਾ, ਗਨੀ ਖਾਂ, ਨਬੀ ਖਾਂ, ਇਹ ਇੱਕ ਪਰਿਵਾਰ ਨੇ ਜੀ, ਇਹ ਵੀ ਇੱਕ ਪਰਿਵਾਰ ਨੇ। ਹੁਣ ਦੇਖੋ ਜਿਹੜੀ ਉਹ ਲక్ష్ਮੀ ਬਾਹਮਣੀ ਜਿਹੜੀ ਹੈ ਨਾ, ਵੀ ਉਹਨੇ ਰੱਜ ਕੇ ਜਿੰਨੀ ਕੁ ਸੇਵਾ ਕਰ ਸੀ, ਜੋ ਰੱਬ ਨੇ ਸਮਰੱਥਾ ਦਿੱਤੀ, ਜੋ ਉਹਦੇ ਘਰ ਵਿੱਚ ਸੀ, ਭਾਵੇਂ ਗਰੀਬੀ ਸੀ, ਪਰ ਉਹਨੇ ਗੁਰੂ ਮਾਤਾ ਨੂੰ ਤੇ ਗੁਰੂ ਕੇ ਬੱਚਿਆਂ ਨੂੰ ਉਹਨੇ ਜਿੰਨੀ ਕੁ ਸੇਵਾ ਕਰ ਸਕਦੀ ਕੀਤੀ। ਤੇ ਗੁਰੂ ਮਾਤਾ ਜੀ ਨੇ 5 ਸੋਨੇ ਦੀਆਂ ਅਸ਼ਰਫੀਆਂ ਤੇ ਜੋੜਾ ਕੰਗਣ ਜਿਹੜਾ ਉਹ ਲక్ష్ਮੀ ਬਾਹਮਣੀ ਨੂੰ ਦਿੱਤਾ। ਕੁੰਮੇ ਮਾਸ਼ਕੀ ਨੂੰ 5 ਸੋਨੇ ਦੀ ਮੋਹਰਾਂ ਦਿੱਤੀਆਂ ਤੇ ਨਾਲੇ ਅਸੀਸ ਦਿੱਤੀ ਕਿ ਰੱਬ ਤੇਰੀ ਕਮਾਈ 'ਚ ਬਰਕਤ ਪਾਵੇ, ਤੈਨੂੰ ਸੁੱਖ ਦੇਵੇ, ਜੇ ਵਾਪਸ ਆਏ ਤੇ ਤੈਨੂੰ ਹੋਰ ਦਿਆਂਗੀ। ਇਹ ਸਾਰਾ ਕੁਝ ਇਹ ਗੰਗੂ ਬਾਹਮਣ ਦੇਖਦਾ ਪਿਆ ਸੀ ਕਿ ਮਾਤਾ ਜੀ ਕੋਲ ਇੰਨਾ ਕੁ ਸੋਨਾ ਹੈ। ਜਿਹੜੀ ਪਲਾਨਿੰਗ ਗੁਰੂ ਸਾਹਿਬ ਨੇ ਕੀਤੀ ਸੀ ਕਿ ਚਮਕੌਰ ਸਾਹਿਬ ਜਾਣਾ, ਮਾਤਾ ਜੀ ਨੇ ਗੰਗੂ ਨੂੰ ਕਿਹਾ ਵੀ ਵੀ ਆਪਾਂ ਕਿਹੜੇ ਰਸਤੇ ਜਾ ਰਹੇ ਹਾਂ, ਆਪਾਂ ਤੇ ਰੋਪੜ ਦੇ ਰਸਤੇ ਜਾਣਾ ਜੀ, ਜੇ ਚਮਕੌਰ ਸਾਹਿਬ ਨੂੰ ਪਹੁੰਚਣਾ।